ਐਸ ਐਚਓ ਥਾਣਾ ਬਸੀ ਪਠਾਣਾ ਸਬ ਇੰਸਪੈਕਟਰ ਨਰਪਿੰਦਰ ਪਾਲ ਸਿੰਘ ਨੇ ਦੱਸਿਆ ਕਿ ਬਾਈਪਾਸ ਤੋਂ ਥੋੜਾ ਅੱਗੇ ਖਤਾਨਾ ਚ ਇੱਕ ਸ਼ੱਕੀ ਕਾਰ ਖੜੀ ਹੈ ਜਿਸ ਤੇ ਉਹ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੇ ਤਾਂ ਇੱਕ ਕਾਰ ਨੰਬਰ ਖਤਾਨਾ ਚ ਲੋਕ ਖੜੀ ਮਿਲੀ ਜਿਸਦੇ ਸ਼ੀਸ਼ਿਆਂ ਤੇ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸਨ ਤੇ ਕਾਰ ਕੋਲ ਕੋਈ ਵਿਅਕਤੀ ਮੌਜੂਦ ਨਹੀਂ ਸੀ ਜਿਸ ਉਪਰੰਤ ਜਦੋਂ ਕਾਰ ਦਾ ਸ਼ੀਸ਼ਾ ਤੋੜ ਕੇ ਉਕਤ ਗੱਡੀ ਨੂੰ ਖੋਲਿਆ ਗਿਆ ਤਾਂ ਕਾਰ ਵਿੱਚੋਂ 2 ਕੁਆਂਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਈ। ਥਾਣਾ ਬੱਸੀ ਪਠਾਣਾ ਵਿਖੇ ਵਰਨਾਕਾਰ ਦੇ ਮਾਲਕ ਵਿਰੁੱਧ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਮਾਮਲੇ ਦੀ ਤਫ਼ਤੀਸ਼ ਵੀ ਕੀਤੀ ਜਾ ਰਹੀ ਹੈ। ਸਰ ਜੀ ਮਮਸ਼ੀ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਕ ਸ਼ੱਕੀ ਹਾਲਤ ਦੇ ਵਿੱਚ ਗੱਡੀ ਖੜੀ ਹੈਗੀ ਆ ਇੱਥੇ ਜਿਵੇਂ ਪਾਈ ਪਾ ਬਾਈ ਪਾਸੇ। ਕਿ ਇਸੇ ਦੌਰਾਨ ਸ਼ੱਕੀ ਹਾਲਤ ਦੀ ਗੱਡੀ ਖੜੀ ਸੀ ਇਸੇ ਦੌਰਾਨ ਮੈਂ ਸੁਮੀਤ ਪਸਪਾਟੇ ਤੋਂ ਪੁੱਜਾ ਇਦੋਂ ਪੁਲਿਸ ਪਾਰਟੀ ਗੁੱਜਾ ਉੱਥੇ ਗੱਡੀ ਨੂੰ ਚੈੱਕ ਕੀਤਾ ਗੱਡੀਆਂ ਲੌਕ ਸੀ ਕਹਿੰਦੇ ਤੇ ਸ਼ੀਸ਼ੇ ਕਾਲੇ ਸੀ ਖਦਾਨਾ ਜੁੱਤਰੀ ਹੋਈ ਸੀ ਜੀ ਜੇ ਕਿਹੋਂ ਦਾ ਬਾਈਪਾਸ ਤੋਂ ਥੋੜਾ ਅੱਗੇ ਜਾ ਕੇ ਤੇ ਉੱਥੇ ਜਦੋਂ ਅਸੀਂ ਕਾਫੀ ਆਲੇ-ਦਲੇ ਚੈੱਕ ਕੀਤਾ ਸਰਚ ਕੀਤੀ ਗੱਡੀ ਦਾ ਕੋਈ ਮਾਲਕ ਨਹੀਂ ਉੱਥੇ ਹਾਜ਼ਰ ਆਇਆ ਗੱਡੀ ਦੇ ਤੇ ਸ਼ੀਸ਼ੇ ਕਾਲੇ ਹੋਏ ਸੀ ਅਸੀਂ ਇਸ ਦੇ ਦੌਰਾਨ ਕਿ ਵੀ ਇਹਦੇ ਵਿੱਚ ਕੋਈ ਸ਼ੱਕੀ ਕੋਈ ਵਸਤੂ ਹੋ ਸਕਦੀ ਹੈ ਕੋਈ ਜਨਰਲ ਸੀਨ ਦਾਅਤ ਜਾਂ ਕੁਝ ਵੀ ਹੋ ਸਕਦਾ ਹੈ ਅਸੀਂ ਇਸ ਬੰਦੀ ਆਪਣੇ ਇੰਸਪੈਕਟਰ ਨੂੰ ਜਾਣੂ ਕਰਾਇਆ ਗੱਡੀ ਦਾ ਅਸੀਂ ਜਦੋਂ ਗੱਡੀ ਕਾਫੀ ਉੱਚੇ ਵਿੱਚ ਸ਼ਕਤ ਕਰਨ ਤੋਂ ਬਾਅਦ ਜਦੋਂ ਗੱਡੀ ਦਾ ਲੌਕ ਨਹੀਂ ਖੁੱਲਿਆ ਤਾਂ ਅਸੀਂ ਉਸ ਗੱਡੀ ਦਾ ਸ਼ੀਸ਼ਾ ਰਾਈਟ ਸਾਈਡ ਵਾਲਾ ਡਰਾਈਵਰ ਦਾ ਸ਼ੀਸ਼ਾ ਤੋੜਿਆ ਜਦੋਂ ਸ਼ੀਸ਼ਾ ਤੋੜ ਕੇ ਗੱਡੀ ਨੂੰ ਅੰਲਾ ਕੀਤਾ ਤਾਂ ਗੱਡੀ ਦੇ ਵਿੱਚ ਦੋ ਥੈਲੇ ਉਹਦੀ ਜਿਹੜੀ ਹੈਗੀ ਪਿਛਲੀ ਸੀਟ ਤੇ ਦੋ ਥੈਲੇ ਬਰਾਮਦ ਹੋਏ ਤੇ ਜਿਹੜੀ ਡਿੱਗੀ ਚੈੱਕ ਕੀਤੀ ਤਿੰਨ ਥੈਲੇ ਉਦੇ ਜੋ ਬਰਾਮਦ ਹੋਣ ਜਦੋਂ ਥੈਲੇ ਨੂੰ ਖੋਲ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਭੁੱਕੀ ਚੂਰਾ ਪੂਰ ਸੀ ਤੇ ਅਸੀਂ ਵੇਟ ਕੀਤਾ ਜੋ ਵੀਟ ਕੀਤਾ ਇਹ ਕਰੀਬ ਹਰ ਇੱਕ ਥੇਲੇ 40 ਕਿਲੋ ਸਗੀ-ਪੁਕੀ ਤੇ ਇਹ ਕੁੱਲ 2 ਕੁੰਟਲ ਪੁਕੀ ਤੋਂ ਗੱਡੀ ਦੇ ਵਿੱਚ ਬਰਾਮਦ ਹੋਈ ਆ ਤੇ ਗੱਡੀ ਦਾ ਅਸੀਂ ਬਰਾਮਦ ਕਰਕੇ ਅਸੀਂ ਸੀ.ਐਨ.ਐਫ. ਨੂੰ ਦੱਸ ਕੇ ਗੱਡੀ ਦੇ ਮਾਲਕ ਰਹਿਣਗੇ ਅਸੀਂ ਐਂਡੀਪੈਸਕਟ ਦਾ ਅਸੀਂ ਮਕਦਮਾ ਦਰਜ ਕਰ ਦਿੱਤਾ ਤੇ ਮਾਲਕ ਦਾ ਅਸੀਂ ਜੋ ਵੇਰਵੋਕਸ ਹੈ ਲੈ ਕੇ ਅਸੀਂ ਉਹਨੂੰ ਜਲਦੀ ਰਿਸਟ ਕਰ ਲਾਂਗੇ ਲੱਗਦਾ ਜੀ ਵੀ ਇਹ ਗੱਲੀ ਕੋਈ ਕਿਸੇ ਤਰ੍ਹਾਂ ਦਾ ਹਾਦਸਾ ਅਗਰਸਤ ਹੋਈ ਵੀ ਹੈ ਜੀ ਤਾਂ ਡਰਕਤ ਦੇ ਸੋਣੀ ਦਾ ਦਿੱਕ ਕਿਵੇਂ ਦਰਦ ਸੁਣੀ ਜੀ ਡਰਕਤ ਦੇ ਵਿੱਚ ਮਤਲਬ ਡਰਕਤਾ ਦੇ ਵਿੱਚ ਨੀਚੇ ਖਦਾਨਾਂ ਦੇ ਵਿੱਚ ਫਸੀ ਹੋਈ ਸੀ ਇਹ ਹੋ ਸਕਦਾ ਹੈ ਵੀ ਜਾਂ ਇਸ ਦੇ ਲੁਕੋ ਕੇ ਕਿਸੇ ਨੇ ਲਗਾਈ ਹੋਵੇ ਕਿਉਂਕਿ ਉੱਥੇ ਜਿਹੜਾ ਨਾਲ ਇੱਕ ਗਡਾਊਨ ਜਾਂ ਵੀ ਸੀਗਾ ਉਸ ਜਗ੍ਹਾ ਦਾ ਤੁਸੀਂ ਮੈਂ ਜਦੋਂ ਅਸੀਂ ਮੌਕਮ ਲਾਇਆ ਕੀਤਾ ਉੱਥੇ ਗਡਾਊਨ ਵੀ ਸੀਗਾ ਇੱਕ ਤੇ ਉਹ ਗਡਾਊਨ ਬੰਦ ਹੋਇਆ ਹੋਇਆ ਹੈ ਮਤਲਬ ਖੋਲੀ ਪਲਾਟ ਨੂੰ ਚਾਰ ਦੁਵਾਰੀ ਕੀਤੀ ਹੋਈ ਹੈ ਜੀ ਸਰ ਇਹ ਪਰਸਨਲ ਵਾਹਨ ਹੈ ਜਾਂ ਟੈਕਸੀ ਹੈ ਕੋਈ ਇਹ ਪਰਸਨਲ ਵਾਹਨ ਹੈਗਾ ਜੀ ਜੋ ਸਿੱਧਾ ਔਸਤਾ ਵੀ ਗੱਡੀ ਤੇਜ਼ ਹੋਵੇ ਜਾਂ ਪਤਾ ਲੱਗ ਜਾਂਦਾ ਜਾਣ ਕੇ ਖੜਾਈ ਹੋਈ ਸੀ ਜਾਂ ਵੈਸੀ ਹਾਸਤਾ ਕਰ ਰਸਤੀ ਨਹੀਂ ਹਾਸਤਾ ਕਰ ਰਸਤਾ ਕਿ ਤਾ ਐਕਸੀਡੈਂਟ ਤਾਂ ਹੋਈ ਨਹੀਂ ਸੀ ਹੋਈ ਉੱਥੇ ਜਿਵੇਂ ਛਪਾ ਕੇ ਲਾਈ ਹੋਈ ਸੀ ਸਾਨੂੰ ਸ਼ੱਕ ਮਤਲਬ ਇਸਨੇ ਲੱਗਿਆ ਵੀ ਇਹ ਸ਼ੀਸ਼ੇ ਕਾਲੇ ਕੀਤੇ ਹੋਏ ਨੇ ਵੀ ਹੋ ਸਕਦਾ ਹੈ ਵੀ ਕਿਸੇ ਇੱਥੇ ਕੋਈ ਅਜਿਹੀ ਚੀਜ਼ ਨਾ ਹੋਵੇ ਇਹਦੇ ਵਿੱਚ ਕੋਈ ਜਨਰਲ ਵਰਦਾਰਥ ਜਾਂ ਕੁਝ ਨਾ ਹੋਵੇ ਜਾਂ ਇੱਥੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਪਰੰਤੂ ਜਦੋਂ ਅਸੀਂ ਇਹਨੂੰ ਸਰਚ ਕੀਤਾ ਤਾਂ ਇਹਦੇ ਵਿੱਚੋਂ 5 ਥਲੇ ਸਾਨੂੰ ਭੁਖੀ ਜੁਰਾਪਸ ਤੋਂ ਸਾਮਾਨ ਹੋਇਆ। ਤੁਹਾਡਾ ਕਿੰਨਾ ਬਰਾਮਤ ਹੋਇਆ? ਇਹ 2 ਕੁਇੰਟਲ ਜੀ। ਇੱਕ ਗੱਡੀ ਕਿੱਥੋਂ ਦੀ ਹੈ ਜੀ ਇਹ? ਇਹ ਗੱਡੀ ਦਾ ਨੰਬਰ ਹੈਗਾ ਜੀ PB 13 BQ 5316 ਅਸ ਤੋਂ ਸੌਰੀ 5314 ਜੀ। ਵਰਨਾ ਹੈਗੀ ਵਾਈਟ ਜੀ। ਬਾਹਰ ਜੀ ਕਿੰਨਾ ਨੰਬਰ ਤਾਂ ਨਹੀਂ ਕੋਈ ਜਲਦੀ ਵਗੈਰਾ ਲਗਾਇਆ ਹੋਇਆ? ਨਹੀਂ ਵੈਰੀਫਾਈ ਕੀਤਾ ਜੀ ਉਹਦਾ ਮਾਲਕ ਦਾ ਨਾਮ ਕਾਕਾ ਸਿੰਘ ਆ ਰਿਹਾ ਹੈਗਾ ਜੀ। ਅਸੀਂ ਡਿਊਟੀ ਅਫਸਰ ਨੂੰ ਰਿਕਾਰਡ ਲੈ ਕੇ ਪ੍ਰੋਪਰਲੀ ਜੋ ਡਿਊਟੀ ਜਿਹਦੇ ਨਾਮ ਤੇ ਰਜਿਸਟਰ ਹੋਊਗੀ ਅਸੀਂ ਉਹਨੂੰ ਅਸੀਂ ਜਲਦੀ ਰਜਿਸਟਰ ਕਰਾਂਗੇ।